ਦੇਖੋ, ਆਪਾਂ ਕੁਝ ਦਿਨ ਪਹਿਲਾਂ ਇੱਥੇ ਬਠਿੰਡਾ ਜ਼ਿਲ੍ਹੇ ਵਿੱਚ ਜਿਹੜੀ ਆਪਣੀ ਟੀਮ ਹੈਗੀ ਹੈ ਡੀਪੀਓ, ਡੀਸੀਪੀਓ, ਚਾਈਲਡ ਪ੍ਰੋਟੈਕਸ਼ਨ ਦੀ ਜਿਹੜੀ ਟੀਮਸ ਨੇ, ਉਹਨਾਂ ਨੇ ਵੱਖ-ਵੱਖ ਥਾਵਾਂ ਤੇ ਜਿਹੜੀ ਹੈਗੀ ਹੈ ਰੇਡਸ ਕੀਤੀਆਂ ਸੀ ਕਿ ਜਿਹਦੇ ਵਿੱਚ ਆਪਾਂ 19 ਬੱਚੇ ਜਿਹੜੀ ਹੈਗੀ ਆ ਜਿਹੜੇ ਬੈਗਰੀ ਵਿੱਚ ਪਾਏ ਸੀਗੇ। ਤੁਸੀਂ ਵੇਖਦੇ ਵੀ ਹੋ, ਕਈ ਸਾਰੀ ਜਿਹੜੇ ਆਪਣੇ ਥਾਵਾਂ ਨੇ, ਉੱਥੇ ਬੱਚੇ ਜਿਹੜੇ ਹੈਗੇ ਆ ਭਿੱਖ ਮੰਗਦੇ ਰਹਿੰਦੇ ਆ, ਤੇ ਉਹਨੂੰ ਆਪਾਂ ਉਹਨਾਂ ਨੂੰ ਚਿਲਡਰਨ ਹੋਮ ਵਿੱਚ ਆਪਾਂ ਉਹਨਾਂ ਨੂੰ ਸ਼ਿਫਟ ਕੀਤਾ ਸੀ। ਤੇ ਉਹਦੇ ਬਾਅਦ ਜਿਹੜੀ ਆਪਣੀ ਚਾਈਲਡ ਵੈਲਫੇਅਰ ਕਾਉਂਸਲ ਹੈ, ਉਹਨਾਂ ਨੇ ਵੀ ਆਰਡਰ ਪਾਸ ਕੀਤਾ ਸੀ ਕਿ ਇਹਨਾਂ ਦੀ ਇੱਕ ਵਾਰ, ਕਿਉਂਕਿ ਕਈ ਸਾਰੇ ਬੱਚੇ ਬਾਰ-ਬਾਰ ਆਪਾਂ ਉੱਥੇ ਫੜ ਰਹੇ ਹਾਂ ਤੇ ਉਹਨਾਂ ਦੇ ਪੇਰੈਂਟਸ ਜਿਹੜਾ ਹੈਗਾ, ਜਿਹੜਾ ਖੁਦ ਨੂੰ ਕਹਿ ਰਹੇ ਹੈ ਕਿ ਆਪਾਂ ਇਹਨਾਂ ਦੇ ਪੇਰੈਂਟਸ ਨੇ, ਫਿਰ ਵੀ ਉਹਨਾਂ ਦਾ ਧਿਆਨ ਨਹੀਂ ਰੱਖ ਰਹੇ, ਜਿਸ ਤੋਂ ਸਾਨੂੰ ਸ਼ੰਕਾ ਇਹ ਵੀ ਹੈ ਕਿ ਉਹ ਵੀ ਹੋ ਸਕਦਾ ਕਿ ਕਈ ਸਾਰੇ ਬੱਚੇ ਜਿਹੜੇ ਹੈਗੇ ਸ਼ਾਇਦ ਆਪਣੇ ਨਾ ਹੋਣ। ਤੇ ਕਿਉਂਕਿ ਸਾਨੂੰ ਪਤਾ ਹੈਗਾ ਕਿ ਹਿਊਮਨ ਟ੍ਰੈਫਿਕਿੰਗ ਜਿਹੜਾ ਹੈਗਾ ਇੱਕ ਵੱਡਾ ਐਂਗਲ ਹੈ ਬੈਗਰੀ ਦੇ ਵਿੱਚ, ਤੇ ਇਸ ਕਰਕੇ ਉਹਨੂੰ ਧਿਆਨ ਵਿੱਚ ਰੱਖਦੇ ਹੋਏ ਆਪਾਂ ਇਹ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਸੀ। ਤੇ ਉਹਦੇ ਆਧਾਰ ਤੇ ਹੀ ਹੁਣ ਜਿਹੜੀ ਡਿਪਾਰਟਮੈਂਟ ਹੈ, ਉਹਨਾਂ ਨੇ ਵੀ ਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਹੁਣ ਐਸਓਪੀ ਵੀ ਜਾਰੀ ਕੀਤਾ ਹੋਇਆ ਹੈ ਕਿ ਅੱਗੇ ਤੋਂ ਜੇ ਇਸ ਤਰੀਕੇ ਦੇ ਸਾਡੇ ਕੋਲ ਇਨਸੀਡੈਂਟਸ ਆਉਂਦੇ ਨੇ ਤੇ ਉਹਨਾਂ ਦੀ ਪ੍ਰੋਪਰ ਡੀਐਨਏ ਟੈਸਟਿੰਗ ਕਰਾਈ ਜਾਏ ਤੇ ਇਹ ਪਤਾ ਲੱਗ ਸਕੇ ਕਿ ਇਹ ਬੱਚੇ ਐਕਚੁਅਲ ਵਿੱਚ ਜਿਹੜਾ ਕੋਈ ਕਲੇਮ ਕਰ ਰਿਹਾ ਹੈ ਕਿ ਉਹਨਾਂ ਦਾ ਬੱਚਾ ਹੈ, ਐਕਚੁਅਲ ਵਿੱਚ ਉਹਨਾਂ ਦਾ ਬੱਚਾ ਹੈ ਕਿ ਨਹੀਂ ਹੈ, ਤਾਂ ਜੋ ਬਹੁਤ ਸਾਰੇ ਜਿਹੜੇ ਬੱਚੇ ਮਿਸਿੰਗ ਹੁੰਦੇ ਆ, ਉਹਨਾਂ ਨੂੰ ਵੀ ਆਪਾਂ ਟਰੈਕ ਕਰ ਸਕੀਏ। ਤੇ ਇਹ ਇੱਕ ਵਧੀਆ ਪਹਿਲ ਕਦਮੀ ਹੈਗੀ ਹੈ। ਇਹਦੇ ਨਾਲ ਜਿੱਥੇ ਜਿਹੜਾ ਭਿਕਸ਼ਾ ਹੈ ਉਹਨੂੰ ਆਪਾਂ ਕਾਬੂ ਕਰ ਪਾਵਾਂਗੇ ਤੇ ਨਾਲ ਹੀ ਜੇ ਕੋਈ ਬੱਚਾ ਆਪਣੇ ਮਾਪੇ ਤੋਂ ਖੋ ਗਿਆ ਹੈ ਜਾਂ ਕਿਸੇ ਨੇ ਉਹਨਾਂ ਨੂੰ ਜਿਹੜਾ ਹੈਗਾ ਇਸ ਤਰੀਕੇ ਨਾਲ ਟ੍ਰੈਫਿਕ ਕਰਕੇ ਬੈਗਰੀ ਵਿੱਚ ਪਾਇਆ ਹੋਇਆ ਹੈ, ਤੇ ਉਹਨਾਂ ਨੂੰ ਵੀ ਆਪਾਂ ਜਿਹੜਾ ਹੈ ਉਹਨਾਂ ਦੇ ਆਪਣੇ ਵਿੱਚ ਪਾਇਆ ਹੋਇਆ ਹੈ ਤੇ ਉਹਨਾਂ ਨੂੰ ਵੀ ਆਪਾਂ ਜਿਹੜਾ ਹੈ ਉਹਨਾਂ ਦੇ ਆਪਣੇ ਮਾਪੇ ਦੇ ਨਾਲ ਜੋੜ ਸਕਾਂਗੇ। ਆਪਾਂ ਇਹਦੀ ਉਹ ਕਨਫਰਮੇਸ਼ਨ ਤਾਂ ਵੀ ਕੁਝ ਕਰ ਨਹੀਂ ਸਕਦੇ, ਕਿਉਂਕਿ ਹਾਲ ਦੀ ਘੜੀ ਤਾਂ ਆਪਾਂ ਸਿਰਫ ਸੈਂਪਲਸ ਕਲੈਕਟ ਕਰਨੇ ਨੇ। ਹੁਣ ਸੈਂਪਲਸ ਕਲੈਕਟ ਕਰਕੇ ਭੇਜਾਂਗੇ ਤਾਂ ਹੀ ਪਤਾ ਲੱਗੂਗਾ ਕਿ ਜਿਹੜਾ ਹੈਗਾ ਕੋਈ ਮਿਸਮੈਚ ਆਇਆ ਕਿ ਨਹੀਂ, ਤੇ ਉਸ ਤੋਂ ਬਾਅਦ ਹੀ ਆਪਾਂ ਤੁਹਾਨੂੰ ਕੋਈ ਕੁਛ, ਜਿਹੜਾ ਪਹਿਲਾਂ ਵੀ ਕਿਹਾ ਤੁਹਾਨੂੰ ਕਿ ਜਦੋਂ ਜੇ ਕੋਈ ਬੱਚਾ ਜਿਹੜਾ ਹੈਗਾ ਉਹ ਇਹੋ ਜਿਹਾ ਲੱਭ ਜਾਂਦਾ ਹੈ ਕਿ ਉਹ ਆਪਣੇ ਜਿੱਥੇ ਉਹਨਾਂ ਨੇ ਇੱਥੇ ਕਲੇਮ ਕਰ ਰਹੇ ਕਿ ਉਹਨਾਂ ਦੇ ਮਾਪੇ ਨੇ, ਤੇ ਜੇ ਉਹਨਾਂ ਦੇ ਨਾਲ ਉਹਨਾਂ ਦਾ ਡੀਐਨਏ ਮੈਚ ਨਹੀਂ ਹੁੰਦਾ, ਤਾਂ ਉਹਨਾਂ ਨੂੰ ਆਪਾਂ ਚਾਈਲਡ ਹੋਮ ਵਿੱਚ ਰੱਖ ਕੇ ਜਿਹੜਾ ਆਪਣਾ ਮਿਸਿੰਗ ਚਿਲਡਰਨ ਪੋਰਟਲ ਹੈ, ਉਹਦੇ ਤੇ ਵੀ ਉਹਨਾਂ ਦੀ ਡਿਟੇਲਸ ਪਾ ਦੇਵਾਂਗੇ ਤੇ ਉਹਦੇ ਬੇਸਿਸ 'ਤੇ ਜੇ ਮੈਚ ਕਿਤੇ ਮਿਲ ਜਾਂਦਾ ਹੈ ਤਾਂ ਉਹਨਾਂ ਨੂੰ ਆਪਾਂ ਆਪਣੇ ਮਾਪੇ ਦੇ ਨਾਲ ਜੋੜ।
ਸਰ, ਜਿਹੜੀ
ਉਹ ਮੈਂ ਤੁਹਾਨੂੰ ਬੇਨਤੀ ਵੀ ਕਰ ਰਿਹਾ ਸੀ ਕਿ ਜੇ ਆਪਣਾ ਮਕਸਦ ਦੋਨੋਂ ਹੀ ਹੈ, ਇੱਕ ਕਿ ਆਪਾਂ ਭਿਕਸ਼ਾ ਤੇ ਕਾਬੂ ਕਰੀਏ ਤੇ ਨਾਲ ਹੀ ਕਿਉਂਕਿ ਭਿਕਸ਼ਾ ਵਿੱਚ ਇੱਕ ਬਹੁਤ ਵੱਡਾ ਜਿਹੜਾ ਹੈਗਾ ਉਹ ਆਪਸ ਵਿੱਚ ਲੜਦੇ ਆ, ਬਹੁਤ ਸਾਰੇ ਇਸ ਤਰੀਕੇ ਦੇ ਵਿਅਕਤੀ ਨੇ ਜਿਹੜਾ ਕਿ ਇਸ ਤਰੀਕੇ ਦਾ ਸਿਸਟਮ ਨੂੰ ਬੜਾਵਾ ਦਿੰਦੇ ਆ, ਤਾਂ ਉਹਨੂੰ ਆਪਾਂ ਧਿਆਨ ਵਿੱਚ ਰੱਖਦੇ ਹੋਏ ਕੋਸ਼ਿਸ਼ ਕਰ ਰਹੇ ਹਾਂ ਕਿ ਭਿਕਸ਼ਾ ਨੂੰ ਵੀ ਆਪਾਂ ਰੋਕੀਏ, ਨਾਲ ਹੀ ਜੇ ਕੋਈ ਬੱਚਾ ਇਸ ਤਰੀਕੇ ਨਾਲ ਮਿਸ ਅਬਿਊਜ਼ ਹੋ ਰਿਹਾ ਹੈ ਉਹਦਾ, ਉਹਦੀ ਐਕਸਪਲੋਇਟੇਸ਼ਨ ਹੋ ਰਹੀ ਹੈ, ਉਹਨੂੰ ਆਪਾਂ ਜਿਹੜਾ ਹੈਗਾ ਰੋਕ ਕੇ ਉਹਨਾਂ ਨੂੰ ਆਪਣੇ ਮਾਪੇ ਦੇ ਨਾਲ ਜੋੜੀਏ। ਜਿਹੜਾ ਕਿਹਾ ਆਪਣੀ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਦੀ ਟੀਮ ਹੈ ਤੇ ਨਾਲ ਹੀ ਆਪਣਾ ਪੁਲਿਸ ਸਟੇਸ਼ਨ ਵੀ ਇਹਨੂੰ ਆਪਾਂ ਚਾਈਲਡ ਦੇ ਇਸ ਮੁਹਿੰਮ ਦੇ ਨਾਲ ਜੋੜਿਆ ਹੋਇਆ ਹੈ। ਉਹ ਟੀਮਸ ਜਿਹੜੀ ਹੈਗੀ ਹੈ ਰੇਡਸ ਕਰਦੀਆਂ ਨੇ, ਜਿਵੇਂ ਆਪਾਂ ਪਹਿਲਾਂ ਵੀ ਕੀਤੀਆਂ ਨੇ। 19 ਇੱਕ ਬੱਚੇ ਆਪਾਂ ਪਹਿਲਾਂ ਵੀ ਆਈਡੈਂਟੀਫਾਈ ਕੀਤੇ ਹੋਏ ਹੈ, ਉਹਨਾਂ ਦੀ ਵੀ ਟੈਸਟਿੰਗ ਹੋਏਗੀ ਤੇ ਜੇ ਇਸ ਤੋਂ ਬਾਅਦ ਵੀ ਕੋਈ ਬੱਚਾ ਇਸ ਤਰੀਕੇ ਨਾਲ ਬੈਗਰੀ ਵਿੱਚ ਪਾਇਆ ਜਾਂਦਾ ਹੈ ਤਾਂ ਉਹਨੂੰ ਵੀ ਇੱਕ ਵਾਰ ਦੁਬਾਰਾ ਆਪਾਂ ਵੈਰੀਫਾਈ ਜ਼ਰੂਰ ਕਰਾਂਗੇ। ਨਹੀਂ, ਇਹ ਬਿਲਕੁਲ ਨਇਆ ਉਪਰਾਲਾ ਹੈ। ਜਦੋਂ ਸਾਨੂੰ ਬੱਚੇ ਮਿਲੇ ਸੀਗੇ ਤੇ ਆਪਾਂ ਕੋਸ਼ਿਸ਼ ਕੀਤੀ ਕਿ ਪਹਿਲਾਂ ਆਪਾਂ ਸ਼ੁਰੂ ਕਰੀਏ ਤੇ ਇੱਥੇ ਆਰਡਰ ਵੀ ਕਰਾ ਲਿਆ, ਤਾਂ ਉਸੇ ਨੂੰ ਹੀ ਬੇਸ ਬਣਾ ਕੇ ਹੁਣ ਜਿਹੜਾ ਡਾਇਰੈਕਟਰ ਜਿਹੜੇ ਹੈਗੇ ਵੂਮਨ ਐਂਡ ਚਾਈਲਡ, ਉਹਨਾਂ ਨੇ ਵੀ ਉਹਨੂੰ ਐਸਓਪੀ ਦੀ ਸ਼ੇਪ ਵਿੱਚ ਜਾਰੀ ਕਰਤਾ।